ਕਮਰ ਦਰਦ। ਹਾਂਜੀ। ਜਦੋਂ ਅਸੀਂ ਝੁਕਨੇ ਆ, ਪੈਰ 'ਚ ਜਿਵੇਂ ਹੀ ਦਰਦ ਜਾਏਗੀ, ਲੋਕਾਂ ਨੂੰ ਦਾ ਕਾਮਨ ਨਾਮ ਪਤਾ ਹੈ ਸਾਇਟਿਕਾ, ਵੀ ਇੱਕ ਕਰੰਟ ਜਿਹਾ ਲੱਤ ਵਾਲੇ ਪਾਸੇ ਜਾਂਦਾ ਹੈ, ਕਰੰਟ ਜਿਹਾ ਲੱਗਦਾ ਹੈ, ਇੱਕ ਪਾਸੇ ਕਰੰਟ ਲੱਗਦਾ ਹੈ, ਉਹ ਸਾਇਟਿਕਾ ਦੀ ਦਰਦ ਹੈ, ਉਹਦੇ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੈ। ਫਿਰ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਮਣਕਾ ਹਿਲ ਜਾਣਾ।
ਹਾਂਜੀ ਹਾਂਜੀ।
ਡਿਸਕ ਹਿਲ ਜਾਣਾ।
ਜੀ ਜੀ ਜੀ।
ਡਿਸਕ ਹਿਲ ਗਈ ਜੀ, ਉਹ ਡਿਸਕ ਕਮਰ ਦੀ ਵੀ ਹਿਲ ਸਕਦੀ ਹੈ, ਉਹ ਡਿਸਕ ਗਰਦਨ ਦੀ ਵੀ ਹਿਲ ਸਕਦੀ ਹੈ। ਇਹ ਸਾਰੀ ਜਿਹੜੀ ਦਿੱਕਤ ਹੈ, ਸਾਇਟਿਕਾ ਹੈ। ਕਈਆਂ ਦਾ ਤਾਂ ਹਿੱਪ ਜਿੱਥੇ ਪਰਸ ਰੱਖਦੇ ਆ ਨਾ ਮੁੰਡੇ, ਜਾਂ ਵੱਡੇ ਪਰਸ ਰੱਖਦੇ ਆ, ਉਹ ਪਰਸ ਵਾਲੀ ਜਗ੍ਹਾ ਸੁੰਨ ਹੋਣਾ ਜਾਣਾ।
ਹਾਂਜੀ ਹਾਂਜੀ।
ਜਿਵੇਂ ਸਾਡੀ ਮਾਤਾ ਭੈਣਾਂ ਉਸ ਜਗ੍ਹਾ ਨੂੰ ਅਗਰ ਫੀਲ ਕਰਨਾ ਚਾਹਣ, ਜਿੱਥੇ ਬੰਦੇ ਪਰਸ ਰੱਖਦੇ ਆ ਆਦਮੀ, ਉਹ ਜਗ੍ਹਾ ਤੇ ਦਰਦ ਹੋਣਾ।
ਠੀਕ ਹੈ।
ਪੈਰ ਵਿੱਚ ਬਾਹਰਲੇ ਪਾਸੇ ਦਰਦ, ਇੱਕਦਮ ਕਰੰਟ ਦੀ ਤਰ੍ਹਾਂ ਚਲੇ ਜਾਣਾ, ਪੈਰਾਂ ਦੀ ਉਂਗਲੀਆਂ ਤੇ ਕੀੜੀਆਂ ਲੱਗਣੀਆਂ, 2.5 ਤੋਂ 3 ਉਂਗਲਾਂ ਸੁੰਨ ਹੋ ਜਾਣੀਆਂ, ਜਿਵੇਂ ਮੇਰੀ ਉਂਗਲਾਂ 'ਚ ਕੀੜੀ ਲੜ ਰਹੀ ਹੈ, ਸੁੰਨਪਨ ਹੈ, ਉਹ ਹੋ ਜਾਣਾ। ਇਹ ਕਮਰ ਦਰਦ ਹੈ, ਸਾਇਟਿਕਾ ਹੈ।
ਠੀਕ ਹੈ।
ਐਵੇਂ ਹੀ ਗਰਦਨ ਵਿੱਚ ਸੇਮ।
ਠੀਕ ਹੈ।
ਗਰਦਨ ਵਿੱਚ ਦਰਦ ਹੋਣਾ, ਪਿਛਲੇ ਪਾਸੇ ਇੱਥੇ ਤੱਕ ਦਰਦ ਆ ਜਾਣਾ ਉੱਪਰ।
ਜੀ ਜੀ।
ਔਰ ਨਾਲੇ ਹੀ ਦਰਦ ਬਾਂਹ 'ਚ ਤੁਰ ਪੈਣਾ, ਢਾਈ ਉਂਗਲਾਂ ਸੁੰਨ ਹੋ ਜਾਣਾ, ਚਿੱਚੀ ਢਾਈ, ਚਿੱਚੀ ਉਂਗਲ ਨਾਲ ਵਾਲੀ ਜਿਹਦੇ ਚ ਅੰਗੂਠੀ ਪਾਉਂਦੇ ਆ ਤੇ ਇਹ ਅੱਧੀ ਉਂਗਲ, ਇਹ ਸੁੰਨ ਹੋ ਜਾਣਾ।
ਢਾਈ ਉਂਗਲਾਂ? ਠੀਕ ਹੈ।
ਇਹ ਸਪਾਈਨ ਦੀ, ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਦੀ ਦਿੱਕਤ ਦੀ ਨਿਸ਼ਾਨੀ ਹੈ। ਤੁਹਾਡਾ ਕੋਈ ਨਾ ਕੋਈ ਮਣਕਾ ਹਿਲ ਗਿਆ ਜਾਂ ਮਣਕਾ ਦੱਬ ਰਿਹਾ।
ਠੀਕ ਹੈ।
ਆਯੁਰਵੇਦ ਵਿੱਚ ਇਹਨਾਂ ਨੂੰ ਸਾਰਿਆਂ ਨੂੰ ਵਾਯੂ ਰੋਗ ਕਹਿੰਦੇ ਆ। ਜੇ ਤੁਹਾਡੀ ਵਾਯੂ ਖਰਾਬ ਹੋ ਗਈ।
ਠੀਕ ਹੈ।
ਜਦੋਂ ਠੰਡ ਵੱਧਦੀ ਹੈ, ਵਾਯੂ ਖਰਾਬ ਹੋ ਜਾਂਦੀ ਹੈ, ਦਿੱਕਤ ਹੋਰ ਜ਼ਿਆਦਾ ਵੱਧ ਜਾਂਦੀ ਉਹ ਸਭ ਮਣਕਿਆਂ ਦੀ ਦਿੱਕਤ ਹੈ।
ਜੀ ਜੀ ਜੀ। ਵੱਧ ਜਾਂਦੀ ਜੀ, ਵੱਧ।
ਉਹਦਾ ਆਯੁਰਵੇਦ ਵਿੱਚ ਬੜਾ ਰਾਮਬਾਣ ਇਲਾਜ ਹੈ।
ਠੀਕ ਹੈ।
ਸਿਰਫ ਤੁਸੀਂ ਵਾਯੂ ਨੂੰ ਕੰਟਰੋਲ ਕਰਨਾ ਹੈ। ਜਦੋਂ ਤੁਸੀਂ ਵਾਯੂ ਨੂੰ ਕਾਬੂ ਕਰ ਲਓਗੇ, ਮਣਕੇ ਦੀ ਕੋਈ ਵੀ ਦਿੱਕਤ ਨਹੀਂ ਆਏਗੀ। ਸਤਿ ਸ਼੍ਰੀ ਅਕਾਲ ਜੀ। ਕਮਰ ਦਰਦ।
ਹਾਂਜੀ।
ਜਦੋਂ ਅਸੀਂ ਝੁਕਨੇ ਆ, ਪੈਰ 'ਚ ਜਿਵੇਂ ਹੀ ਦਰਦ ਜਾਏਗੀ, ਲੋਕਾਂ ਨੂੰ ਦਾ ਕਾਮਨ ਨਾਮ ਪਤਾ ਹੈ ਸਾਇਟਿਕਾ।
ਜੀ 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 ਜੀ।
ਵੀ ਇੱਕ ਕਰੰਟ ਜਿਹਾ ਲੱਤ ਵਾਲੇ ਪਾਸੇ ਜਾਂਦਾ ਹੈ, ਕਰੰਟ ਜਿਹਾ ਲੱਗਦਾ ਹੈ, ਇੱਕ ਪਾਸੇ ਕਰੰਟ ਲੱਗਦਾ ਹੈ, ਉਹ ਸਾਇਟਿਕਾ ਦੀ ਦਰਦ ਹੈ, ਉਹਦੇ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੈ। ਫਿਰ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਮਣਕਾ ਹਿਲ ਜਾਣਾ।
ਹਾਂਜੀ ਹਾਂਜੀ।
ਡਿਸਕ ਹਿਲ ਜਾਣਾ।
ਜੀ ਜੀ ਜੀ।
ਡਿਸਕ ਹਿਲ ਗਈ ਜੀ, ਉਹ ਡਿਸਕ ਕਮਰ ਦੀ ਵੀ ਹਿਲ ਸਕਦੀ ਹੈ, ਉਹ ਡਿਸਕ ਗਰਦਨ ਦੀ ਵੀ ਹਿਲ ਸਕਦੀ ਹੈ। ਇਹ ਸਾਰੀ ਜਿਹੜੀ ਦਿੱਕਤ ਹੈ, ਸਾਇਟਿਕਾ ਹੈ।
ਠੀਕ ਹੈ ਜੀ।
ਜਿਹੜਾ ਪੈਰ 'ਚ ਦਰਦ ਗਿਆ ਕਰੰਟ ਦੀ ਤਰ੍ਹਾਂ।
ਮਤਲਬ ਪੁੜੇ ਤੋਂ ਲੈ ਕੇ ਪੈਰ ਤੱਕ।
ਪੈਰ ਤੱਕ। ਕਈਆਂ ਦਾ ਤਾਂ ਹਿੱਪ ਜਿੱਥੇ ਪਰਸ ਰੱਖਦੇ ਆ ਨਾ ਮੁੰਡੇ, ਜਾਂ ਵੱਡੇ ਪਰਸ ਰੱਖਦੇ ਆ, ਉਹ ਪਰਸ ਵਾਲੀ ਜਗ੍ਹਾ ਸੁੰਨ ਹੋਣਾ ਜਾਣਾ।
ਹਾਂਜੀ ਹਾਂਜੀ।
ਜਿਵੇਂ ਸਾਡੀ ਮਾਤਾ ਭੈਣਾਂ ਉਸ ਜਗ੍ਹਾ ਨੂੰ ਅਗਰ ਫੀਲ ਕਰਨਾ ਚਾਹਣ, ਜਿੱਥੇ ਬੰਦੇ ਪਰਸ ਰੱਖਦੇ ਆ ਆਦਮੀ, ਉਹ ਜਗ੍ਹਾ ਤੇ ਦਰਦ ਹੋਣਾ।
ਠੀਕ ਹੈ।
ਪੈਰ ਵਿੱਚ ਬਾਹਰਲੇ ਪਾਸੇ ਦਰਦ, ਇੱਕਦਮ ਕਰੰਟ ਦੀ ਤਰ੍ਹਾਂ ਚਲੇ ਜਾਣਾ, ਪੈਰਾਂ ਦੀ ਉਂਗਲੀਆਂ ਤੇ ਕੀੜੀਆਂ ਲੱਗਣੀਆਂ, 2.5 ਤੋਂ 3 ਉਂਗਲਾਂ ਸੁੰਨ ਹੋ ਜਾਣੀਆਂ, ਜਿਵੇਂ ਮੇਰੀ ਉਂਗਲਾਂ 'ਚ ਕੀੜੀ ਲੜ ਰਹੀ ਹੈ, ਸੁੰਨਪਨ ਹੈ, ਉਹ ਹੋ ਜਾਣਾ। ਇਹ ਕਮਰ ਦਰਦ ਹੈ, ਸਾਇਟਿਕਾ ਹੈ।
ਠੀਕ ਹੈ।
ਐਵੇਂ ਹੀ ਗਰਦਨ ਵਿੱਚ ਸੇਮ।
ਠੀਕ ਹੈ।
ਗਰਦਨ ਵਿੱਚ ਦਰਦ ਹੋਣਾ, ਪਿਛਲੇ ਪਾਸੇ ਇੱਥੇ ਤੱਕ ਦਰਦ ਆ ਜਾਣਾ ਉੱਪਰ।
ਜੀ ਜੀ।
ਔਰ ਨਾਲੇ ਹੀ ਦਰਦ ਬਾਂਹ 'ਚ ਤੁਰ ਪੈਣਾ।
ਠੀਕ ਹੈ।
ਢਾਈ ਉਂਗਲਾਂ ਸੁੰਨ ਹੋ ਜਾਣਾ, ਚਿੱਚੀ ਢਾਈ, ਚਿੱਚੀ ਉਂਗਲ, ਨਾਲ ਵਾਲੀ ਜਿਹਦੇ ਚ ਅੰਗੂਠੀ ਪਾਉਂਦੇ ਆ, ਤੇ ਇਹ ਅੱਧੀ ਉਂਗਲ, ਇਹ ਸੁੰਨ ਹੋ ਜਾਣਾ।
ਢਾਈ ਉਂਗਲ? ਠੀਕ ਹੈ।
ਇਹ ਸਪਾਈਨ ਦੀ, ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਦੀ ਦਿੱਕਤ ਦੀ ਨਿਸ਼ਾਨੀ ਹੈ ਕਿ ਤੁਹਾਡਾ ਕੋਈ ਨਾ ਕੋਈ ਮਣਕਾ ਹਿੱਲ ਗਿਆ ਜਾਂ ਮਣਕਾ ਦੱਬ ਰਿਹਾ।
ਠੀਕ ਹੈ। ਠੀਕ ਹੈ।
ਆਯੁਰਵੇਦ ਵਿੱਚ ਇਹਨਾਂ ਨੂੰ ਸਾਰਿਆਂ ਨੂੰ ਵਾਯੂ ਰੋਗ ਕਹਿੰਦੇ ਆ।
ਓਕੇ।
ਜੇ ਤੁਹਾਡੀ ਵਾਯੂ ਖਰਾਬ ਹੋ ਗਈ।
ਠੀਕ ਹੈ।
ਜਦੋਂ ਠੰਡ ਵੱਧਦੀ ਹੈ, ਵਾਯੂ ਖਰਾਬ ਹੋ ਜਾਂਦੀ ਹੈ, ਦਿੱਕਤ ਹੋਰ ਜ਼ਿਆਦਾ ਵੱਧ ਜਾਂਦੀ ਜਦੋਂ ਤੁਹਾਨੂੰ ਸੂਰਜ ਉਗਦਾ ਹੈ, ਸੂਰਜ ਐਨ ਉੱਪਰ ਆ ਜਾਂਦਾ ਹੈ, ਧੁੱਪ ਹੁੰਦੀ ਹੈ, ਦਰਦ ਠੀਕ ਹੋਣੀ ਸ਼ੁਰੂ ਹੋ ਜਾਂਦੀ ਹੈ ਆਪੇ।
ਜੀ ਜੀ ਜੀ। ਵੱਧ ਜਾਂਦੀ ਹੈ ਜੀ, ਵੱਧ ਜਾਂਦੀ ਹੈ। ਬਿਲਕੁਲ ਬਿਲਕੁਲ।
ਜਿਵੇਂ ਹੀ ਠੰਡ ਪੈਣੀ ਸ਼ੁਰੂ ਹੁੰਦੀ ਹੈ, ਸੂਰਜ ਢਲਣਾ ਸ਼ੁਰੂ ਹੁੰਦਾ ਹੈ, ਦੁਬਾਰਾ ਦਰਦ ਆਣੀ ਸ਼ੁਰੂ ਹੋ ਜਾਂਦੀ ਹੈ। ਕੁਛ ਨਹੀਂ, ਸਿੰਪਲ ਪ੍ਰੋਬਲਮ ਹੈ। ਜਿਹੜੇ ਲੋਕੀ ਕੋਈ ਵਜ਼ਨ ਚੁੱਕਿਆ, ਮਣਕਾ ਹਿੱਲ ਗਿਆ।
ਬਿਲਕੁਲ ਠੀਕ ਹੈ।
ਬਾਲਟੀ ਚੁੱਕੀ, ਮਣਕਾ ਹਿੱਲ ਗਿਆ। ਰੋਜ਼ ਝਾੜੂ ਦਾ ਕੰਮ ਕਰਦੇ ਆ, ਅੱਗੇ ਝੁੱਕ ਕੇ ਕੰਮ ਕਰਦੇ, ਝਾੜੂ ਅੱਗੇ ਝੁੱਕ ਕੇ ਲੱਗੇ, ਉਹ ਮਣਕਾ ਹਿੱਲ ਗਿਆ।
ਹਾਂਜੀ ਹਾਂਜੀ।
ਕੋਈ ਕੋਈ ਚੀਜ਼ ਚੁੱਕਣ ਵਾਸਤੇ ਝੁਕਿਆ, ਇੱਕਦਮ ਖੜੇ ਦੇ ਕੜਕ ਬੋਲ ਗਿਆ।
ਕੜਕ ਬੋਲ ਗਿਆ, ਜੀ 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 ਜੀ।
ਉਹ ਸਭ ਮਣਕਿਆਂ ਦੀ ਦਿੱਕਤ ਹੈ। ਉਹਦਾ ਆਯੁਰਵੇਦ ਵਿੱਚ ਬੜਾ ਰਾਮਬਾਣ ਇਲਾਜ ਹੈ।
ਠੀਕ ਹੈ।
ਸਿਰਫ ਤੁਸੀਂ ਵਾਯੂ ਨੂੰ ਕੰਟਰੋਲ ਕਰਨਾ ਹੈ। ਜਦੋਂ ਤੁਸੀਂ ਵਾਯੂ ਨੂੰ ਕਾਬੂ ਕਰ ਲਓਗੇ, ਮਣਕੇ ਦੀ ਕੋਈ ਵੀ ਦਿੱਕਤ ਨਹੀਂ ਆਏਗੀ। ਲੋਕੀ ਗਲਤੀ ਕਿੱਥੇ ਕਰਦੇ ਆ? ਕਮਰ ਵਿੱਚ ਦਰਦ ਹੈ, ਉਹ ਸੋਚਦੇ ਆ ਇਕੱਲੀ ਦਰਦ ਕਮਰ ਵਿੱਚ ਹੈ, ਪਰ ਇਹ ਰੀੜ੍ਹ ਦੀ ਹੱਡੀ ਹੈ ਸਾਡੀ, ਇਹ ਆਪਸ ਵਿੱਚ ਜੁੜੀ ਹੋਈ ਹੈ। ਇਹਨੂੰ ਅਗਰ ਧਿਆਨ ਨਾਲ ਦੇਖੋ ਨਾ, ਇਹਨੂੰ ਬਿਲਕੁਲ ਧਿਆਨ ਨਾਲ ਦੇਖੋ, ਤੁਹਾਡਾ ਜਿਹੜਾ ਫੇਫੜੇ ਵਾਲੀ ਜਗ੍ਹਾ ਹੈ ਨਾ, ਇਹ ਵਾਲੀ ਜਗ੍ਹਾ, ਇੱਥੇ ਹੀ ਸਿਰਫ ਹੱਡੀਆਂ ਹੈਗੀਆਂ।
ਜੀ ਜੀ। ਠੀਕ ਹੈ।
ਥੱਲੇ ਤੇ ਕੋਈ ਹੱਡੀ ਨਹੀਂ ਜਿਹੜੀ ਇਹਨੂੰ ਸਾਂਭ ਕੇ ਰੱਖਦੀ ਹੈ।
ਨਹੀਂ ਕੋਈ।
ਇਹਨੂੰ ਫੜਨ ਵਾਸਤੇ ਕੋਈ ਹੱਡੀ ਨਹੀਂ, ਸਿਰਫ ਇੱਥੇ ਹੱਡੀਆਂ ਹੈਗੀਆਂ ਜਿਹਨੂੰ ਆਪਾਂ ਪਸਲੀਆਂ ਕਹਿੰਦੇ ਆ।
ਠੀਕ ਹੈ ਜੀ।
ਇਹ ਆਪਣੀ ਹੈਗੀ ਰਿਬ ਕੇਜ, ਜਿੱਥੇ ਫੇਫੜੇ ਹੈ।
ਠੀਕ ਹੈ ਜੀ।
ਉੱਪਰ ਗਰਦਨ ਵਿੱਚ ਵੀ ਕੋਈ ਹੱਡੀ ਨਹੀਂ। ਇਹ ਸਾਰਾ ਕੁਝ ਕੌਣ ਸਾਂਭ ਕੇ ਰੱਖਦਾ ਹੈ? ਇਹ ਮਸਲ ਸਾਂਭ ਕੇ ਰੱਖਦੀ ਹੈ। ਜਿਵੇਂ ਕੋਈ ਡੰਡਾ ਮਜ਼ਬੂਤੀ ਕਰਨਾ ਹੋਵੇ ਤੇ ਰੱਸੀਆਂ ਬੰਨ੍ਹ ਦਿੰਦੇ ਆ।
ਹਾਂਜੀ ਹਾਂਜੀ।
ਐਵੇਂ ਰੱਬ ਨੇ ਰੱਸੀਆਂ ਬੰਨ੍ਹੀਆਂ।
ਓਕੇ।
ਕੋਈ ਜਿਮ ਵਾਲਾ ਬੰਦਾ ਦੇਖੋ, ਉਹਦੇ ਐ ਸ਼ੇਪ ਹੁੰਦੀ ਹੈ ਪਿੱਛੋਂ, ਦਿਖ ਰਿਹਾ ਹੁੰਦਾ ਨਾ ਮਸਲ?
ਦਿਖ ਰਹੇ ਹੁੰਦੇ ਨੇ।
ਉਹਨਾਂ ਨੇ ਇਹਨੂੰ ਸਾਂਭਿਆ ਹੋਇਆ। ਜਦੋਂ ਅਸੀਂ ਬਾਲਟੀ ਚੁੱਕਦੇ ਹੋਏ ਖਿੱਚ ਪਈ, ਇੱਕ ਪਾਸੇ ਦੀ ਮਸਲ ਖਿੱਚ ਜਾਂਦੀ ਹੈ। ਲੋਕੀ ਰੀੜ੍ਹ ਦੀ ਹੱਡੀ ਦਾ ਕੰਮ ਕਰੀ ਜਾਂਦੇ ਆ, ਮਸਲ ਨੂੰ ਕੋਈ ਦੇਖਦਾ ਨਹੀਂ। ਜੇ ਤੁਸੀਂ ਮਸਲ ਨੂੰ ਥੋੜਾ ਜਿਹਾ ਰਿਲੈਕਸ ਕਰ ਦਿਓ, ਰੀੜ੍ਹ ਦੀ ਹੱਡੀ ਆਪਣੀ ਜਗ੍ਹਾ ਤੇ ਆ ਜਾਏਗੀ ਵਾਪਸ। ਵਾਪਸ ਆਂਦੇ ਠੀਕ ਹੋ ਜਾਊਗੀ। ਜਿਸ ਵੀ ਬੰਦੇ ਨੂੰ ਕਮਰ ਦਰਦ ਹੈ, ਸਰਵਾਈਕਲ ਹੈ, ਕਮਰ ਦਰਦ ਵਿੱਚ ਲੰਬਰ ਸਪੌਂਡਿਲੋਸਿਸ ਕਹਿੰਦੇ ਆ, PIVD ਜਾਂ ਸ਼ੈਟਿਕਾ।
ਠੀਕ ਹੈ।
ਕਮਰ ਦਰਦ, ਉਸ ਤੋਂ ਬਾਅਦ ਸਰਵਾਈਕਲ, ਗਰਦਨ ਦੀ ਦਰਦ, ਜਿਹੜੇ ਕਹਿੰਦੇ ਆ ਵੀ ਮੈਨੂੰ ਥੋੜਾ ਚਲਦੇ ਚੱਕਰ ਆਉਂਦਾ ਹੈ ਜਾਂ ਮੈਂ ਐਵੇਂ ਕਰਨਾ, ਚੱਕਰ ਆ ਜਾਂਦਾ ਹੈ, ਹੱਥ 'ਚ ਦਰਦ ਹੋ ਜਾ ਰਹੀ ਹੈ, ਸਰਵਾਈਕਲ ਹੈ। ਅਗਰ ਕਿਸੇ ਨੂੰ ਇਹਨਾਂ ਚੋਂ ਇੱਕ ਪ੍ਰੋਬਲਮ ਹੈ, ਧਿਆਨ ਰੱਖੋ ਕਿ ਉਹਨੂੰ ਦੂਜੀ ਪ੍ਰੋਬਲਮ ਵੀ ਹੈਗੀ। ਹੋ ਸਕਦਾ ਉਹ ਘੱਟ ਹੋਵੇ ਜਾਂ ਵੱਧ ਹੋਵੇ।
ਠੀਕ ਹੈ।
ਉਹ ਇੱਕ ਪਾਸੇ ਹੀ ਧਿਆਨ ਦੇ ਰਿਹਾ। ਰਾਮਬਾਣ ਨੁਸਖਾ ਸਪਾਈਨ ਦੀ ਦਰਦ ਦਾ, ਤੁਹਾਡੇ ਨੇੜੇ ਹੀ ਲੱਗਿਆ ਹੋਇਆ ਪੌਦਾ ਹਾਰ ਸ਼ਿੰਗਾਰ, ਸਫੇਦ ਰੰਗ ਦਾ ਫੁੱਲ ਹੈ, ਅੰਦਰ ਔਰੇਂਜ ਜਿਹੇ ਰੰਗ ਦਾ, ਸੰਤਰੀ ਜਿਹੇ ਰੰਗ ਦੀ ਬਿੰਦੀ ਲੱਗੀ ਹੁੰਦੀ ਹੈ। ਰਾਤ ਨੂੰ ਫੁੱਲ ਉਗਦਾ ਹੈ, ਦਿਨੇ ਫੁੱਲ ਡਿੱਗ ਜਾਂਦਾ ਹੈ।
ਹਾਂਜੀ।
ਇਹਨੂੰ ਲੱਭ ਲਓ ਪੌਦੇ ਨੂੰ। ਇਹਦਾ ਇੰਨਾ ਕੁ ਤਣਾ, 4 ਤੋਂ 6 ਇੰਚ ਤਣਾ, ਦੋ ਪੱਤੇ ਰਾਤ ਨੂੰ 800 ml ਪਾਣੀ 'ਚ ਭਿਗੋ ਕੇ ਰੱਖ ਦਿਓ, ਸਵੇਰੇ ਉਬਾਲ ਲਓ ਤੇ ਇਹਨੂੰ ਪੀ ਲਓ।
ਠੀਕ।
ਇੱਕ ਦਿਨ ਇਸ ਠੀਕ ਨਹੀਂ ਹੋਣਾ, ਲਗਾਤਾਰ ਪੀ ਜਾਣਾ ਹੈ। ਕਿਸੇ ਨੂੰ ਵੀ ਸਪਾਈਨ ਦੀ ਦਿੱਕਤ ਹੈ, ਮਣਕਾ ਹਿੱਲ ਗਿਆ, ਡਾਕਟਰ ਨੇ ਕਹਿਤਾ ਤੇਰਾ ਮਣਕਾ ਨਹੀਂ ਸੈੱਟ ਹੋ ਸਕਦਾ, ਆਪਰੇਸ਼ਨ ਕਰਾਉਣਾ ਪਏਗਾ, MRI ਚ ਡਿਸਕ ਦਾ ਸਪੇਸ ਘਟ ਗਿਆ, 8 mm ਹੋ ਗਿਆ, 6 mm ਹੋ ਗਿਆ। ਦੇਖੋ, ਤੁਸੀਂ ਸਾਈਕਲ ਚਲਾਈ ਹੈ ਕਦੀ?
ਹਾਂਜੀ, ਚਲਾਈ ਹੈ।
ਸਾਈਕਲ ਚਲਾਈ ਹੈ, ਸਾਈਕਲ 'ਚ ਝਟਕਾ ਲੱਗਦਾ ਜੇ ਕੋਈ ਖੱਡਾ ਆ ਜੇ।
ਹਾਂਜੀ।
ਜੇ ਗੱਡੀ ਉੱਥੋਂ ਜਾਏ ਤੇ ਝਟਕਾ ਲੱਗਦਾ ਹੈ?
ਲੱਗਦਾ ਜੀ।
ਘੱਟ ਝਟਕਾ ਲੱਗਦਾ ਉਸ ਤੋਂ।
ਹਾਂਜੀ।
ਉਹ ਸ਼ੌਕਰ ਲੱਗੇ ਆ ਉਹਦੇ 'ਚ। ਇਹ ਰੀੜ੍ਹ ਦੀ ਹੱਡੀ ਸਾਡੇ ਵਾਸਤੇ ਸ਼ੌਕਰ ਦਾ ਕੰਮ ਕਰਦੀ ਹੈ। ਜਿਵੇਂ ਅਸੀਂ ਅੱਗੇ ਝੁੱਕ ਕੇ, ਇੱਧਰ ਝੁੱਕ ਕੇ, ਬੈਂਡਿੰਗ ਹੈ ਨਾ।
ਅੱਛਾ।
ਇਹ ਸ਼ੌਕਰ ਹੈ, ਇਹ ਅੱਗੇ ਝੁੱਕ ਜਾਓ, ਪਿੱਛੇ ਝੁੱਕ ਜਾਓ, ਇਹ ਸ਼ੌਕਰ ਦਾ ਕੰਮ ਕਰ ਰਹੀ ਹੈ ਤੁਹਾਡੇ ਵਾਸਤੇ।
ਠੀਕ ਹੈ।
ਕੋਈ ਝਟਕਾ ਲੱਗੇਗਾ, ਲਚੀਲਾਪਨ ਹੈ।
ਹਾਂਜੀ।
ਉਹ ਲਚੀਲੇਪਨ 'ਚ ਇਹ ਡਿਸਕ ਹੈਗੀਆਂ ਵਿੱਚੇ।
ਅੱਛਾ।
ਇਹ ਦੋ, ਇਹ ਸਭ ਜਿਹੜੀ ਪੀਲੇ ਜਿਹੇ ਰੰਗ ਦੀ ਦੇਖ ਰਹੇ ਹੋ, ਇਹ ਡਿਸਕ ਹੈ।
ਹਾਂਜੀ।
ਇਹ ਨਸਾਂ ਨਿਕਲ ਰਹੀਆਂ ਵਿੱਚੋਂ, ਇਹ ਹੱਡੀ ਹੈ। ਇਹ ਜਿਹੜਾ ਸਪੇਸ ਹੈ, ਇਹ ਘਟ ਜਾਂਦਾ ਹੈ, ਇਹ ਇਹਨੂੰ ਦੱਬਣ ਲੱਗ ਜਾਂਦਾ ਹੈ। ਇਹ ਮਣਕਾ ਜਿਹੜਾ ਹੈ ਪਿਛਲੇ ਪਾਸੇ ਸਰਕ ਗਿਆ, ਇਹ ਡਿਸਕ ਇਹ ਸਰਕੀ, ਇਹ ਅੱਗੇ ਦੱਬਣ ਲੱਗ ਗਈ। ਜਦੋਂ ਤੁਸੀਂ ਅੱਗੇ ਝੁਕਦੇ ਹੋ, ਰੀੜ੍ਹ ਦੀ ਹੱਡੀ ਐਵੇਂ ਹੋ ਜਾਂਦੀ ਹੈ। ਭੁਰਨਾ ਹੈ, ਜਦੋਂ ਕੈਲਸ਼ੀਅਮ ਦੀ ਕਮੀ ਹੋਣ ਲੱਗ ਜਾਂਦੀ ਹੈ, ਸਰੀਰ ਇਹਦਾ ਹੀ ਬਣਿਆ ਹੋਇਆ ਨਾ, ਕੈਲਸ਼ੀਅਮ ਦਾ ਬਣਿਆ ਹੱਡੀਆਂ, ਉਹ ਵਿਟਾਮਿਨ ਡੀ ਘੱਟ ਹੋ ਗਿਆ, ਕੈਲਸ਼ੀਅਮ ਘੱਟ ਹੋ ਗਿਆ, ਵਾਯੂ ਖਰਾਬ ਹੋ ਗਈ, ਇਹ ਹੱਡੀਆਂ ਭੁਰਨ ਲੱਗ ਜਾਣਗੀਆਂ। ਜਾਂ 45 ਸਾਲ ਤੋਂ ਬਾਅਦ ਜਦੋਂ ਲੇਡੀਜ਼ ਦਾ ਮਹੀਨਾ ਬੰਦ ਹੁੰਦਾ ਹੈ, ਕੈਲਸ਼ੀਅਮ ਭੁਰਨਾ ਸ਼ੁਰੂ ਹੋ ਜਾਂਦਾ ਹੈ, ਤਾਂ ਇਹ ਦਿੱਕਤ ਆਏਗੀ। ਵਾਯੂ ਵੱਧਦੀ ਹੈ ਜਦੋਂ ਕੁੜੀਆਂ ਨੂੰ ਮਹੀਨਾ ਆਉਂਦਾ ਹੈ।
ਠੀਕ ਹੈ।
ਉਸ ਤੋਂ ਹਫ਼ਤਾ ਪਹਿਲੇ ਵਾਯੂ ਖਰਾਬ ਹੁੰਦੀ ਹੈ।
ਠੀਕ ਹੈ।
ਉਸ ਟਾਈਮ ਵੀ ਜਿਨ੍ਹਾਂ ਨੂੰ ਸਪਾਈਨ ਦੀ ਦਿੱਕਤ ਹੈ, ਉਹ ਇੱਕਦਮ ਵੱਧ ਜਾਂਦੀ ਹੈ।
ਹਾਂਜੀ, ਹਾਂ।
ਤੇ ਇਹ ਬੈਂਡਿੰਗ ਨੂੰ ਖਤਮ ਕਰਨਾ ਹੈ, ਐਕਸਰਸਾਈਜ਼ ਕਰਨੀ ਹੈ ਪਿਛਲੇ ਪਾਸੇ ਦੀ, ਐਵੇਂ ਬੈਕ ਮੋੜਨ ਲੱਗ ਜਾਓ, ਇਹ ਸਪਾਈਨ ਨੂੰ ਐਵੇਂ ਮੋੜਨ ਲੱਗ ਜਾਓ ਤੁਸੀਂ।
ਠੀਕ ਹੈ।
ਠੀਕ ਹੋ ਜਾਓਗੇ। ਨਾਲੇ ਹਾਰ ਸ਼ਿੰਗਾਰ ਜਿਹੜਾ ਮੈਂ ਦੱਸਿਆ ਹੈ, ਉਬਾਲ ਕੇ ਪੀ ਲਓ, ਇੱਕ ਮਹੀਨਾ ਪੀ ਲਓ, ਸਪਾਈਨ ਦੀ ਪੇਨ ਬਿਲਕੁਲ ਠੀਕ ਹੋ ਜਾਂਦੀ ਹੈ। ਤੁਹਾਡਾ ਅਗਰ ਹੱਥ 'ਚ ਨੰਬਨੈਸ ਹੈ, ਕਮਰ 'ਚ ਦਰਦ ਹੈ, ਪੈਰਾਂ 'ਚ ਦਰਦ ਜਾ ਰਹੀ ਹੈ, ਸ਼ੈਟਿਕਾ ਵਾਸਤੇ ਰਾਮਬਾਣ ਹੈ। ਆਯੁਰਵੇਦ ਵਿੱਚ ਬਹੁਤ ਤੁਸੀਂ ਵੀਡੀਓ ਦੇਖਦੇ ਹੋ ਕਿ ਮਹਾਯੋਗਰਾਜ ਗੁੱਗਲ ਲੈ ਲਓ, ਲਾਕਸ਼ਾਦੀ ਲੈ ਲਓ, ਪਾਰੀਜਾਤ ਲੈ ਲਓ।
ਠੀਕ।
ਇਹ ਸਾਰੀ ਚੀਜ਼ਾਂ ਆਤੀਆਂ, ਪਰ ਉਸ ਤੋਂ ਵੀ ਉੱਪਰ ਦਾ ਤੋੜ ਹੈ।
ਓਕੇ।
ਇਹ ਉਸ ਤੋਂ ਉੱਪਰ ਦਾ ਤੋੜ ਹੈ।
ਮੈਂ ਚੱਕ ਲਿਆ, ਇਹ ਹੈ ਕੀ ਚੀਜ਼ ਜੀ?
ਇਹ ਸਪਾਈਨ ਓਜ ਹੈ।
ਸਪਾਈਨ ਓਜ।
ਜਿਹੜੀ ਹੋਰ ਜਿਵੇਂ ਆਪਣੇ ਪੰਜਾਬ ਵਿੱਚ ਤੇ ਇਸ ਗੱਲ ਪਾਸੇ ਘੱਟ ਧਿਆਨ ਹੈ, ਹੋਰ ਅਗਰ ਆਪਾਂ ਦੇਖੀਏ, ਇਹਦੇ 'ਚ ਨਾ ਚੱਕਰ ਹੁੰਦੇ ਆ, ਸ਼ਟ ਚੱਕਰ ਕਹਿੰਦੇ ਆ, ਛੇ ਚੱਕਰ ਹੁੰਦੇ ਆ ਜਿਹੜੇ ਰੀੜ੍ਹ ਦੀ ਹੱਡੀ 'ਚ ਚੱਕਰ ਹੁੰਦੇ ਆ, ਜਿਹੜੇ ਬੋਡੀ ਨੂੰ ਐਨਰਜੀ ਦਿੰਦੇ ਆ, ਟਰੈਵਲ ਕਰਦੇ ਆ।
ਰੀੜ੍ਹ ਦੀ ਹੱਡੀ 'ਚ।
ਇਹ ਹੀ ਜੁੜਿਆ ਹੋਇਆ ਸਾਡੇ ਦਿਮਾਗ ਦੇ ਨਾਲ।
ਠੀਕ ਹੈ ਜੀ।
ਇਹ ਸਪਾਈਨ ਓਜ ਜਿਹੜਾ ਹੈ, ਇਹ ਪੂਰੇ ਸਪਾਈਨ ਨੂੰ ਨਰਿਸ਼ ਕਰ ਦਿੰਦਾ ਹੈ। ਜਿਹੜੀ ਵੀ ਦਵਾਈ ਤੁਸੀਂ ਆਯੁਰਵੇਦ ਦੀ ਦੇਖਦੇ ਹੋ, ਉਹ ਸਾਰੀ ਦਵਾਈਆਂ ਦੇ ਕੰਬੀਨੇਸ਼ਨ ਦੇ ਨਾਲ ਅਸੀਂ ਇੱਕ ਐਸੀ ਚੀਜ਼ ਤਿਆਰ ਕੀਤੀ ਹੈ, ਜਿਹੜੇ ਬੰਦੇ ਹਾਰ ਸ਼ਿੰਗਾਰ ਦੀ ਵਰਤੋਂ ਨਹੀਂ ਕਰ ਸਕਦੇ, ਉਹ ਕੱਲੀ ਇੰਦੀ ਗੋਲੀ ਖਾਣ ਲੱਗ ਜਾਣ, ਇੱਕ ਗੋਲੀ ਸਵੇਰੇ, ਇੱਕ ਗੋਲੀ ਸ਼ਾਮ ਨੂੰ।
ਠੀਕ ਹੈ ਜੀ।
ਇਹਦੇ ਚੋਂ ਸਾਰੀ 20 ਦੀ 20 ਚੀਜ਼ਾਂ ਪਾਈਆਂ ਸੀ, ਜਿਹੜੀ ਚੀਜ਼ਾਂ ਕੰਮ ਕਰਦੀਆਂ ਸਪਾਈਨ ਦੇ ਉੱਤੇ। ਬੜੇ ਕਾਰਗਰ ਨੁਸਖਾ ਬਣਾਤਾ। ਜਿਵੇਂ ਸਾਡਾ ਚਵਨਪ੍ਰਾਸ਼ ਕਾਰਗਰ ਹੈ, ਹੇਅਰ ਆਇਲ ਕਾਰਗਰ ਹੈ, ਜਿਹੜੇ ਅਸੀਂ ਨੁਸਖੇ ਦਿੰਦੇ ਹਾਂ ਉਹ ਕਾਰਗਰ ਹੈ।
ਜੀ ਜੀ।
ਹਾਰਟ ਦੀ ਜਿਹੜੇ ਪੇਸ਼ੈਂਟਸ ਆਉਂਦੇ, ਉਹਨਾਂ ਨੂੰ ਸਾਡਾ ਪਤਾ ਹੀ ਹੈ ਕਿੰਨੇ ਵਧੀਆ ਰਿਜ਼ਲਟ ਹੈ ਉਹਨਾਂ ਕੋਲ।
ਜੀ ਜੀ। ਠੀਕ ਹੈ।
ਇਹ ਉਦਾਂ ਹੀ ਹੈ ਲਾਕਸ਼ਾਦੀ ਗੁੱਗਲ, ਮਹਾਯੋਗਰਾਜ ਗੁੱਗੁਲ, ਉਹ ਸਾਰੀ ਚੀਜ਼ਾਂ ਪਾ ਕੇ, 20 ਜੜੀ ਬੂਟੀਆਂ ਪਾ ਕੇ ਇੱਕ ਹੀ ਗੋਲੀ 'ਚ ਅਸੀਂ ਫਿਕਸ ਕਰਤਾ ਤਾਂ ਕਿ ਇਹ ਸਪਾਈਨ ਬਿਲਕੁਲ ਠੀਕ ਰਵੇ। ਸ਼ੈਟਿਕਾ ਵਾਸਤੇ ਰਾਮਬਾਣ ਚੀਜ਼ ਹੈ। ਜਿਹੜਾ ਮਣਕਾ ਭੁਰ ਗਿਆ, ਉਹਦੇ ਵਾਸਤੇ ਅਸੀਂ ਕੈਲਸ਼ੀਅਮ ਦੀ ਪੂਰਤੀ ਕਰਨੇ ਆ, ਬੋਡੀ ਉਹਨੂੰ ਰੀਗਰੋਥ ਕਰਦੀ ਹੈ। ਦੋ ਦਿੱਕਤਾਂ ਆਉਂਦੀਆਂ, ਇੱਕ ਤੇ ਭੁਰਨ ਦੀ ਦਿੱਕਤ ਆਉਂਦੀ ਹੈ।
ਠੀਕ ਹੈ।
ਇੱਕ ਇਹਨਾਂ ਦੀ ਚੁੰਝ ਸ਼ਾਰਪ ਹੋ ਜਾਂਦੀ, ਜਿਵੇਂ ਇਹ ਚੁੰਝਾਂ ਹੈਗੀਆਂ ਨਾ ਸਾਈਡ ਦੀਆਂ, ਇਹ ਤਿੱਖੀਆਂ ਹੋ ਜਾਂਦੀਆਂ।
ਠੀਕ ਹੈ।
ਉਹ ਵੀ ਠੀਕ ਹੋ ਜਾਂਦੀ ਹੈ। ਇਹ ਦੋ ਪ੍ਰੋਬਲਮ ਹੈ। ਕਿਸੇ ਨੇ ਵੀ MRI ਦੇਖੀ ਹੋਏ, MRI ਚੋਂ ਕਹਿੰਦੇ ਆ ਜਾਂ ਤੇ ਡਿਸਕ ਬਲਜ ਹੈ।
ਠੀਕ ਹੈ ਜੀ।
ਠੀਕ ਹੈ, ਡਿਸਕ ਬਲਜ ਦਾ ਮਤਲਬ ਹੈ ਡਿਸਕ ਬਾਹਰਲੇ ਪਾਸੇ ਆ ਗਈ।
ਠੀਕ ਹੈ।
ਠੀਕ ਹੈ, ਓਸਟੀਓਪੋਰੋਸਿਸ ਦਿਖਣ ਲੱਗ ਜਾਂਦਾ ਉਹਦੇ 'ਚ।
ਜਿਵੇਂ ਆ ਇੱਥੇ ਨਿਕਲਿਆ ਹੋਇਆ ਜੀ।
ਇਹ ਦੇਖੋ, ਇਹ ਜਿਵੇਂ ਇਹ ਬਾਹਰ ਦਿਖਾਇਆ ਹੋਇਆ ਹੈ।
ਹਾਂਜੀ, ਹਾਂਜੀ।
ਫੋਟੋ ਜੀ ਬਣਾ ਕੇ ਇਹਨਾਂ ਨੇ।
ਠੀਕ ਹੈ, ਲਾਲ ਜਿਹਾ ਹੋ ਗਿਆ।
ਲਾਲ ਜਿਹਾ, ਇਹ ਇਧਰੋਂ ਡਿਸਕ ਬਾਹਰ ਆ ਗਈ। ਇਹ ਲਿਕੁਇਡ ਹੈ ਇਹਦੇ ਚ। ਲਿਕੁਇਡ ਜਦੋਂ ਬਾਹਰ ਆਏਗਾ, ਸ਼ੋਕਰ ਬਾਹਰ ਆ ਜਾਂਦਾ ਜਦੋਂ।
ਜਿਵੇਂ ਉਹ ਲੀਕ ਕਰ ਜਾਂਦੇ।
ਲੀਕ ਕਰ ਜਾਂਦਾ। ਇਹ ਲੀਕ ਹੋ ਗਿਆ। ਇਹ ਲੀਕ ਦਾ ਇਲਾਜ ਹੈਗਾ। ਇਸ ਲੀਕ ਵਾਸਤੇ ਅਸੀਂ ਕੀ ਕਰਨੇ ਆ? ਸਭ ਤੋਂ ਪਹਿਲੇ ਮਸਲ ਨੂੰ ਰਿਲੈਕਸ ਕਰਨੇ ਆ, ਤੇਲ ਦੇ ਦਿੰਨੇ ਆ।
ਠੀਕ ਹੈ।
ਤੇਲ ਦੀ ਮਾਲਿਸ਼ ਕੀਤੀ, ਮਾਲਿਸ਼ ਕੀਤੀ, ਉਹਦੇ ਸੇਕਾ ਕੀਤਾ ਪੋਟਲੀ ਦੇ ਨਾਲ।
ਠੀਕ ਹੈ।
ਜਿਵੇਂ ਆਪਾਂ ਰੇਤ ਨੂੰ ਮਿੱਟੀ ਰੇਤ ਨੂੰ ਉਹਦੇ ਚ ਭਰ ਲੈਂਦੇ ਆ ਕੱਪੜੇ 'ਚ, ਪੋਟਲੀ ਬਣਾ ਲਈ, ਉਹਨੂੰ ਸੇਕ ਕੀਤਾ, ਉਹਦੇ ਨਾਲ ਮਸਲ ਹੈ ਜਿਹੜੀ ਮਾਸਪੇਸ਼ੀਆਂ, ਉਹ ਰਿਲੈਕਸ ਹੋਣਗੀਆਂ, ਹੱਡੀ ਨੂੰ ਆਪਣੀ ਜਗ੍ਹਾ ਤੇ ਆਉਣ ਵਾਸਤੇ ਕਹਿ ਦੇਣਗੀਆਂ।
ਹਾਂ, ਤੁਸੀਂ ਪੋਟਲੀ ਬਣਾਈ ਹੋਈ ਹੈ ਜੀ। ਠੀਕ ਹੈ।
ਉੱਪਰੋਂ ਅਸੀਂ ਦਰਦ ਵਾਸਤੇ ਦਵਾਈ ਦੇ ਦਿੰਦੇ ਆ, ਇਹਨੂੰ ਠੀਕ ਕਰਨ ਵਾਸਤੇ ਦਵਾਈ ਦੇ ਦਿੰਦੇ ਆ।
ਠੀਕ ਹੈ।
ਕਿਉਂਕਿ ਇਹ ਕਾਰਟਿਲੇਜ ਦਾ ਬਣਿਆ ਹੋਇਆ, ਦੁਬਾਰਾ ਬਣ ਜਾਂਦਾ ਹੈ। ਬੋਡੀ ਦਾ ਟੈਂਡੈਂਸੀ ਹੈ, ਇਹਨੂੰ ਦੁਬਾਰਾ ਬਣਾ ਦਿੰਦੀ ਹੈ। ਪਰ ਸਹੀ ਵੈਦ ਹੋਵੇ। ਹੁਣ ਜਿਹੜੀ ਉਹ ਰੇਤ ਹੈ, ਰੇਤ ਦੀ ਬਜਾਏ ਅਸੀਂ ਜੜੀ ਬੂਟੀ ਦਿੰਦੇ ਆ ਪੋਟਲੀ ਚ ਪਾ ਕੇ।
ਠੀਕ ਹੈ।
ਉਹ ਜਦੋਂ ਜੜੀ ਬੂਟੀਆਂ ਦਾ ਸੇਕ ਹੁੰਦਾ ਹੈ, ਉਹ ਵੀ ਜੜੀ ਬੂਟੀਆਂ ਦੇ ਗੁਣ ਜਿਹੜੇ ਆ, ਉਹ ਮਸਲੇ 'ਚ ਰਸ ਜਾਂਦੇ ਆ। ਉੱਥੇ ਦੀ ਵਾਯੂ ਨੂੰ ਕੰਟਰੋਲ ਕਰਦੇ ਆ।
ਠੀਕ ਹੈ।
ਪਰਮਾਨੈਂਟ ਜਿਹਨੂੰ ਪੇਨ ਰਹਿੰਦੀ ਹੈ ਸ਼ੈਟਿਕਾ ਦੀ, ਉਹ ਮਹੀਨੇ ਚ ਇਹ ਕਹਿ ਦਿੰਦਾ ਜੀ ਮੈਨੂੰ 70-80 ਪੈਸੇ ਆਰਾਮ ਆ ਗਿਆ ਜੀ, ਮੇਰੇ ਹੁਣ ਸ਼ੈਟਿਕਾ ਦੀ ਦਰਦ ਨਹੀਂ ਹੁੰਦੀ, ਮੇਰੇ ਉਹ ਕਰੰਟ ਨਹੀਂ ਜਾਂਦਾ। ਪਰ ਜੇ ਕੋਈ ਦਵਾਈ ਨਹੀਂ ਲੈ ਸਕਦਾ, ਉਹਦੇ ਵਾਸਤੇ ਹਾਰ ਸ਼ਿੰਗਾਰ ਜਿਹੜਾ ਮੈਂ ਪੌਦਾ ਦੱਸਿਆ, ਉਹਦੀ ਵਰਤੋਂ ਅੱਜ ਤੋਂ ਹੀ ਸ਼ੁਰੂ ਕਰ ਦਿਓ, ਤੁਹਾਡੇ ਵਾਸਤੇ ਰਾਮਬਾਣ ਰਹੇਗਾ। ਇਹ ਹੁੰਦਾ ਸੈਕਰਮ, ਇਹ ਜਿਹੜੀ ਟੇਲ ਬੋਨ ਕਹਿੰਦੇ ਆ, ਇਹ ਇਕੱਠੀਆਂ ਹੋ ਜਾਂਦੀਆਂ। ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਹੈ, ਤਿੰਨ ਪ੍ਰੋਬਲਮਸ ਹੈਗੀਆਂ।
ਠੀਕ ਹੈ।
ਇੱਕ ਤੇ ਟੇਲ ਬੋਨ ਦੀ ਪ੍ਰੋਬਲਮ ਹੈ, ਇੱਥੇ ਇਨਫੈਕਸ਼ਨ
ਪੂੰਛ ਜਿਹਨੂੰ ਕਹਿੰਦੇ ਨੇ, ਬੰਦੇ ਦੀ ਪੂੰਛ।
ਉਹ ਜਦੋਂ ਬੰਦਾ ਬਹਿੰਦਾ, ਇਹ ਚੀਜ਼ ਨਾ ਟੱਚ ਹੁੰਦੀ ਹੈ ਥੱਲੇ, ਕਿਉਂਕਿ ਇੱਥੇ ਮਾਸਪੇਸ਼ੀਆਂ ਘੱਟ ਹੈ, ਬਿਲਕੁਲ ਐਵੇਂ ਹੁੰਦੀ ਹੈ ਟੇਬਲ ਦੇ।
ਠੀਕ ਹੈ ਜੀ।
ਇੱਥੋਂ ਜਦੋਂ ਇਨਫੈਕਸ਼ਨ ਹੋ ਜਾਏ, ਇੱਥੇ ਦਰਦ ਰਹਿਣ ਲੱਗ ਜਾਂਦੀ ਹੈ। ਇੱਕ L4 L5 ਦਾ ਮਣਕਾ ਹੁੰਦਾ ਹੈ, ਇਹ L5 ਹੈ, L4 ਹੈ, L3 ਹੈ।
ਅੱਛਾ ਜੀ।
ਜਨਰਲੀ ਜਿਹੜੀ ਪ੍ਰੋਬਲਮ ਆਉਂਦੀ ਹੈ, L2, 3, 4, 5 ਵਿੱਚ ਆਉਂਦੀ ਹੈ, ਕਿਉਂਕਿ ਬੋਡੀ ਦਾ ਜਿੰਨਾ ਵੀ weight ਹੈ, ਉਹ ਇੱਥੇ ਪੈਂਦਾ ਹੈ।
ਠੀਕ ਹੈ। ਠੀਕ ਹੈ ਜੀ।
ਇਹ ਜਦੋਂ ਬੰਦਾ ਝੁਕਦਾ ਹੈ, ਸਭ ਤੋਂ ਜ਼ਿਆਦਾ ਇੱਥੇ ਬੈਂਡਿੰਗ ਆਉਂਦੀ ਹੈ। ਇਹ ਮਣਕੇ, ਇਹ ਡਿਸਕ ਹਿਲ ਜਾਂਦੀ ਹੈ ਜਿਹੜੀ ਇਹ ਪੀਲੇ ਜਿਹੇ ਰੰਗ ਦੀ ਦੇਖ ਰਿਹਾ।
ਠੀਕ ਹੈ।
ਤਾਂ ਹੀ ਜਦੋਂ ਜਿਹਨੇ ਇਹ ਬਣਾਇਆ ਡਾਇਗਰਾਮ ਜਾਂ ਉਹਨੇ ਇਹਦੇ 'ਚ ਹੀ ਦਿੱਤਾ ਸੈਂਪਲ, ਉਹਨੂੰ ਵੀ ਪਤਾ ਵੀ ਇਹ ਹੀ ਹਿਲਦਾ ਹੈ, ਪੰਜਵਾਂ ਚੌਥਾ, ਇਹਦਾ ਹੀ ਸਪੇਸ ਘਟ ਜਾਂਦਾ। ਸਪੇਸ ਹੈ ਵੀ ਡਿਸਕ ਮੰਨ ਲਓ ਇੰਨਾ ਸਪੇਸ ਲੈਂਦੀ ਹੈ 11 mm, ਇਹ 8 ਰਹਿ ਗਿਆ ਜੀ, ਇਹਨੂੰ ਦਬਾ ਦੇਗੀ ਹੱਡੀ।
ਹਾਂਜੀ, ਹਾਂਜੀ।
ਸੇਮ ਐਵੇਂ ਹੀ ਉੱਪਰ ਹੈ। ਉੱਪਰ ਜਿਹੜੀ ਪ੍ਰੋਬਲਮ ਆਉਂਦੀ ਹੈ, ਉਹ ਆਉਂਦੀ ਹੈ C4 5 6 7।
7, ਹਾਂਜੀ ਹਾਂਜੀ।
ਉਹ ਉੱਪਰ ਵਾਲੇ ਐ ਮਣਕੇ ਹੈ, ਕਿਉਂਕਿ ਇੱਥੇ ਵੀ ਕੋਈ ਹੱਡੀ ਤੇ ਹੈ ਨਹੀਂ ਜਿਹੜੀ ਇਹਨੂੰ ਫੜੇ।
ਠੀਕ ਹੈ ਜੀ।
ਮਾਸਪੇਸ਼ੀਆਂ ਨੇ ਹੀ ਫੜਿਆ ਹੋਇਆ। ਇਹ ਹੀ ਮਣਕੇ ਹਿਲਦੇ ਆ। ਜਦੋਂ ਇਹ ਮਣਕੇ ਹਿਲਦੇ ਆ, ਬੰਦਾ ਕਹਿੰਦਾ ਜੀ ਮੇਰਾ ਸਿਰ ਗਿਆ, ਮੇਰੀ ਕਮਰ, ਮੋਢੇ ਗਏ, ਐਂ ਲੱਗਦਾ ਜੀ ਕਿਸੇ ਬੰਦੇ ਨੇ ਮੈਨੂੰ ਫੜ ਰੱਖਿਆ ਉੱਪਰ।
ਜਕੜਿਆ ਹੋਇਆ ਜੀ।
ਜਕੜਿਆ ਹੋਇਆ। ਇਹ ਸਾਰਾ ਟੈਂਡਰਨੈਸ ਰਹਿਣਾ, ਹੱਥ 'ਚ ਦਰਦ ਜਾਣਾ, ਢਾਈ ਉਂਗਲਾਂ ਦੀ ਨਿਸ਼ਾਨੀ ਹੈ ਜਿਹੜੀ ਮੈਂ ਕਹਿੰਦਾ। ਅਗਰ ਇਹ ਸਿੰਪਟਮ ਹੈਗੇ, ਸਾਇਟਿਕਾ ਹੈ ਜਾਂ ਹੱਥਾਂ ਦੀ ਸਰਵਾਈਕਲ ਦੀ ਦਰਦ ਹੈ, ਇਮੀਡੀਏਟਲੀ ਰਿਵਰਸ ਐਕਸਰਸਾਈਜ਼ ਸ਼ੁਰੂ ਕਰਨੀ ਹੈ।
ਠੀਕ ਹੈ।
ਰਿਵਰਸ ਐਕਸਰਸਾਈਜ਼ ਐਵੇਂ ਕਰਕੇ ਪ੍ਰੋਬਲਮ ਹੁੰਦੀ ਹੈ, ਤੁਸੀਂ ਹਾਂ, ਇਹ ਪ੍ਰੋਬਲਮ ਹੈ।
ਮਤਲਬ ਪਿੱਛੇ ਨੂੰ। ਦੇਖੋ, ਇਹ ਕਰ ਲਿਆ ਜੀ। ਠੀਕ ਹੈ ਜੀ।
ਤੁਸੀਂ ਐਵੇਂ ਕਰਨਾ ਹੈ। ਹੁਣ ਇਹਦਾ ਹੱਲ ਕੀ ਹੈ? ਮਰੀਜ਼ ਦੀ ਜਿਹੜੀ ਸਭ ਤੋਂ ਵੱਡੀ ਚੈਲੰਜ ਹੈ, ਸਾਡੇ ਕੋਲ ਮਰੀਜ਼ ਆਉਂਦਾ, ਅਸੀਂ ਉਹਨੂੰ ਕਹਿੰਦੇ ਆ ਵੀ ਐਵੇਂ ਸਿਰ ਘੁਮਾ ਕੇ ਦੇਖ, ਚੱਕਰ ਆਉਂਦਾ? ਜੇ ਉਹਨੇ ਸਿਰ ਘੁਮਾਤਾ ਤੇ ਕਹਤਾ ਚੱਕਰ ਆਉਂਦਾ ਹੈ ਖੜੇ ਹੋ ਕੇ, ਸਮਝੋ ਉਹਨੂੰ ਸਰਵਾਈਕਲ ਹੈ। ਲੋਕੀ ਉਹੀ ਐਮਆਰਆਈਆਂ ਕਰਾਈ ਜਾਂਦੇ ਆ ਸਿਰ ਦੀਆਂ, ਸਿਰ ਵਿੱਚ ਕੁਛ ਨਹੀਂ ਜੀ।
ਕੋਈ ਲੋੜ ਨਹੀਂ ਹੁੰਦੀ। ਹੁਣ ਤਾਂ ਸਰਵਾਈਕਲ ਦਾ ਆਪਰੇਸ਼ਨ ਵੀ ਕਰ ਦਿੰਦੇ ਨੇ ਜੀ।
ਦੇਖੋ, ਆਪਰੇਸ਼ਨ ਹੁੰਦਾ ਹੈ ਜਿੰਦੇ ਮਣਕੇ ਬਿਲਕੁਲ ਅਟੈਚ ਹੋ ਗਏ, ਜਿਨ੍ਹਾਂ ਦੀ ਨਸ ਬਿਲਕੁਲ ਦਬ ਗਈ, ਬਿਲਕੁਲ ਹੱਥ ਚੱਲਣੋਂ ਹਟ ਗਿਆ ਜਾਂ ਪੈਰ ਵਿੱਚ ਫੁੱਟ ਡ੍ਰੌਪ ਹੋ ਗਿਆ, ਯੂਰਿਨ ਦਾ ਕੰਟਰੋਲ ਖਤਮ ਹੋ ਗਿਆ, ਪਿਸ਼ਾਬ ਦਾ ਹੀ ਨਹੀਂ ਪਤਾ ਲੱਗਦਾ ਆ ਰਿਹਾ ਕਿ ਨਹੀਂ ਆ ਰਿਹਾ।
ਰੀੜ੍ਹ ਦੀ ਹੱਡੀ ਕਰਕੇ।
ਰੀੜ੍ਹ ਦੀ ਹੱਡੀ ਕਰਕੇ ਪਿਸ਼ਾਬ ਦਾ ਨਹੀਂ ਪਤਾ ਲੱਗਦਾ, ਲੈਟਰਿੰਗ ਦਾ ਪਤਾ ਨਹੀਂ ਲੱਗਦਾ, ਫੁੱਟ ਡ੍ਰੌਪ ਹੋ ਜਾਂਦਾ ਤੁਹਾਡਾ, ਜਿਵੇਂ ਪੰਜਾ ਐਵੇਂ ਹੁੰਦਾ ਹੈ। ਇਹ ਪੰਜਾ ਐਵੇਂ ਡਿੱਗ ਜਾਂਦਾ ਹੈ। ਇਹਨੂੰ ਫੁੱਟ ਡ੍ਰੌਪ ਕਹਿੰਦੇ ਆ। ਜਦੋਂ ਇਹ ਪੋਜੀਸ਼ਨ ਆ ਜਾਂਦੀ ਹੈ ਜਾਂ ਇਹ ਆਉਣ ਵਾਲੀ ਹੈ ਤਾਂ ਉਹ ਸਰਜਰੀ ਵਾਸਤੇ ਕਹਿੰਦੇ ਆ, ਪਰ ਉਹਦੇ 'ਚ ਵੀ ਇੱਕ ਜਾਂ ਦੋ ਉਹ ਮਣਕੇ ਇੰਨੇ ਕੁ ਕੱਢ ਦਿੰਦੇ ਆ, ਬਾਕੀ ਮਣਕੇ ਐਵੇਂ ਦੇ ਐਵੇਂ ਰਹਿੰਦੇ ਆ। ਪਰ ਉਹਦੇ ਤੱਕ ਨੌਬਤ ਆਉਣ ਦੀ ਲੋੜ ਹੀ ਨਹੀਂ। ਜੇ ਤੁਹਾਨੂੰ ਅੱਜ ਹੀ ਲੱਗ ਗਿਆ ਪਤਾ ਵੀ ਤੁਹਾਨੂੰ ਸਾਇਟਿਕਾ ਹੈ, ਇਹ ਵੀਡੀਓ ਦੇਖਣ ਤੋਂ ਬਾਅਦ ਵੀ ਮੈਨੂੰ ਤੇ ਇਹੀ ਦਰਦ ਹੈ, ਮੈਂ ਤੇ ਪੈਰ ਮੇਰਾ ਉੱਚਾ ਨੀਵਾਂ ਰੱਖਿਆ ਗਿਆ, ਝਟਕਾ ਲੱਗਿਆ ਸੀ, ਉਸ ਤੋਂ ਬਾਅਦ ਕਮਰ ਦਰਦ ਹੀ ਨਹੀਂ ਠੀਕ ਹੋ ਰਹੀ, ਮੇਰੀ ਕਮਰ ਆਕੜ ਗਈ, ਤੁਰੰਤ ਅੱਜ ਹੀ ਹਾਰ ਸ਼ਿੰਗਾਰ ਸ਼ੁਰੂ ਕਰੋ। ਜੇ ਹਾਰ ਸ਼ਿੰਗਾਰ ਦੀ ਵਰਤੋਂ ਨਹੀਂ ਕਰ ਸਕਦੇ, ਫਿਰ ਸਪਾਈਨ ਓਜ ਤੇ ਸਪਾਈਨ ਗੋ।
ਠੀਕ ਹੈ ਜੀ। ਇਹ ਗੋ?
ਇਹ ਗੋ ਹੈ ਜੀ, ਜਿਹੜੀ ਸਾਇਟਿਕਾ ਦੀ ਦਰਦ ਹੈ ਉਹਨੂੰ ਗੋ ਕਰ ਦਿੰਦੀ ਹੈ, ਚੱਲ ਬਈ ਤੂੰ ਆਪਣੇ ਘਰੇ।
ਅੱਛਾ, ਕੋਈ ਥੈਰੇਪੀ ਥਰੂਪੀ ਕਰਾਉਣ ਦੀ ਲੋੜ ਨਹੀਂ?
ਕੋਈ ਥੈਰੇਪੀ ਕਰਾਉਣ ਦੀ ਲੋੜ ਨਹੀਂ। ਇਹ ਗੋਲੀ ਇੱਕ ਸਵੇਰੇ ਇੱਕ ਸ਼ਾਮ ਨੂੰ ਖਾਣੀ ਹੈ। ਜੇ ਬਹੁਤ ਜ਼ਿਆਦਾ ਦਿੱਕਤ ਹੈ ਤੇ ਅਸੀਂ ਪੋਟਲੀ ਨਾਲੇ ਭੇਜ ਦਿੰਦੇ ਹਾਂ, ਤੇਲ ਭੇਜ ਦਿੰਦੇ ਹਾਂ। ਘਰੇ ਤੇਲ ਮਾਲਿਸ਼ ਕਰੋ ਤੇ ਉਹ ਪੋਟਲੀ ਨਾਲ ਸੇਕ ਕਰ ਦਿਓ। ਇੱਕ ਹਫਤੇ ਚ ਬੰਦਾ ਕਹਿੰਦਾ ਜੀ ਮੇਰੇ ਤੇ ਸਾਇਟਿਕਾ ਦੀ ਦਰਦ ਹੀ ਖਤਮ ਹੋ ਗਈ ਜੀ, ਮੈਨੂੰ ਨਹੀਂ ਪਤਾ ਸਾਇਟਿਕਾ ਕਿਹੜੀ ਪੰਛੀ ਦਾ ਨਾਮ ਹੈ। ਹਾਂ, ਫੋਟੋ ਅਸੀਂ ਮਿਲ ਜਾਂਦੇ ਹਾਂ।
ਤੁਹਾਡਾ ਵੱਡਾ ਪਣ ਹੈ, ਤੁਸੀਂ ਗੱਲ
ਨਹੀਂ, ਇਹ ਫੋਟੋ ਦਿਖਾ ਦਿਓ ਨਾ ਉਹਨੂੰ ਬਈ ਮੈਨੂੰ ਸਪਾਈਨ ਓਜਸ ਚਾਹੀਦੀ ਹੈ ਤੇ ਸਪਾਈਨ ਸਾਇਟਿਕਾ ਗੋ ਚਾਹੀਦੀ ਹੈ। ਇਹ ਦੋਵੇਂ ਚੀਜ਼ਾਂ ਲੈ ਕੇ ਇੱਕ ਗੋਲੀ ਸਵੇਰੇ ਸ਼ਾਮ ਲੈਣ ਲੱਗ ਜਾਓ, ਆਮ ਮਿਲਦੀ ਹੈ। ਇਹ ਸਾਡਾ ਸਾਡਾ ਬਣਾਇਆ ਹੋਇਆ ਫਾਰਮੂਲਾ ਹੈ, ਪੰਜਾਬ ਵਿੱਚ ਬਹੁਤ ਫੇਮਸ ਹੈ, ਹਰ ਦੁਕਾਨ ਤੇ ਮਿਲਦਾ।
ਆਮ ਮਿਲ ਜਾਂਦੀ ਹੈ।
ਬਸ ਇਹ ਫੋਟੋ ਦਿਖਾਣੀ ਹੈ, ਭਾਈ ਸਾਨੂੰ ਸਪਾਈਨ ਓਜਸ ਤੇ ਸਪਾਈਨ ਗੋ ਦੇ ਦੇ।
ਸਕਰੀਨਸ਼ਾਟ ਲੈ ਕੇ ਰੱਖ ਲਓ ਇਹਨਾਂ ਚੀਜ਼ਾਂ ਦੇ।
ਸਕਰੀਨਸ਼ਾਟ ਲੈ ਲਓ ਜੀ।
ਠੀਕ ਹੈ ਜੀ।
ਤੇ ਇਹ ਜੜੀ ਬੂਟੀਆਂ ਦਿਖਾ ਦੇਣੀਆਂ ਵੀ ਇਹ ਹੀ ਡੱਬੀ ਚਾਹੀਦੀ ਹੈ। ਇੱਕ ਗੋਲੀ ਸਵੇਰੇ ਸ਼ਾਮ ਖਾਂਦੇ ਹੀ ਬੰਦਾ 15 ਦਿਨਾਂ ਇਸ ਤੇ ਇਹ ਕਹਿ ਦਿੰਦਾ ਹੈ ਵੀ ਮੈਨੂੰ ਸਾਇਟਿਕਾ ਨਹੀਂ ਪਤਾ ਲੱਗਦੀ, ਪਰ ਇਹਦਾ ਜੇ ਕੋਰਸ ਕਰ ਲੇ ਬੰਦਾ 2 ਤੋਂ 3 ਮਹੀਨੇ, ਸਾਇਟਿਕਾ ਦੀ ਸਾਡੇ ਕੋਲ ਪੇਸ਼ੈਂਟਸ ਆਉਂਦੇ ਆ, ਅਸੀਂ ਇਹੀ ਦਿੰਦੇ ਆ ਜੀ।
ਠੀਕ ਹੈ। ਤੁਹਾਡੇ ਕੋਲ ਵੀ ਮਿਲ ਜੂ?
ਸਾਡਾ ਫਾਰਮੂਲਾ ਹੈ, 20 ਤੋਂ ਵੱਧ ਜੜੀ ਬੂਟੀਆਂ ਹੈ, ਪਰ ਫਾਰਮੂਲਾ ਇੰਨਾ ਫੇਮਸ ਹੈ, ਹਰ ਬੰਦਾ ਇਹਨੂੰ ਮੰਗਾ ਰਿਹਾ ਹੈ।
ਜੀ, ਜੀ।
ਹਰ ਬੰਦਾ ਇਹ ਕਹਿੰਦਾ ਵੀ ਮੈਂ ਤੁਰੰਤ ਠੀਕ ਹੋ ਜਾ, ਮੇਰੇ ਪਰਿਵਾਰ ਵਿੱਚ ਦਿੱਕਤ ਨਾ ਹੋਏ।
ਠੀਕ ਹੈ।
ਬਜ਼ੁਰਗਾਂ ਵਾਸਤੇ ਤੇ ਬਹੁਤ ਹੀ ਰਾਮਬਾਣ ਚੀਜ਼ ਹੈ। ਜਿਹਨੂੰ ਵੀ ਕਮਰ ਦਰਦ ਦੀ ਪ੍ਰੋਬਲਮ ਹੈ, ਆਪਾਂ ਕਮਰ ਦਰਦ ਵਾਸਤੇ ਗੱਲ ਕਰਾਂਗੇ, ਕਮਰ ਦਰਦ ਦੀ ਹੈ ਜਾਂ ਸਰਵਾਈਕਲ ਹੈ, ਉਹਨੂੰ ਇੱਕ ਤੇ ਕੰਪਿਊਟਰ ਛੱਡ ਦੇਣਾ ਚਾਹੀਦਾ ਹੈ।
ਠੀਕ ਹੈ।
ਅਗਰ ਉਹ ਟੀਵੀ ਦੇਖ, ਕਿਉਂਕਿ ਕੰਪਿਊਟਰ ਐਵੇਂ ਹੈ ਨਾ, ਜਾਂ ਤੇ ਉਹਨੂੰ ਹਾਈਟ ਤੇ ਲਗਾ ਲਓ, ਗਰਦਨ ਇੰਨੀ ਉੱਪਰ ਹੋਵੇ ਤੁਹਾਡੀ, ਇਹ ਸਾਈਡ ਤੇ ਆ ਜਾਏ ਕੰਪਿਊਟਰ ਘੱਟੋ ਘੱਟ।
ਠੀਕ ਹੈ।
ਟੀਵੀ ਦੇਖਣ ਦਾ ਸ਼ੌਂਕ ਹੈ, ਟੀਵੀ ਹਾਈਟ ਤੇ ਲਗਾ ਲਓ ਤਾਂ ਕਿ ਗਰਦਨ ਐਵੇਂ ਰਵੇ।
ਠੀਕ ਹੈ।
ਕੋਈ ਅਗਰ ਤੁਹਾਡਾ ਪੈਨ ਵੀ ਡਿੱਗ ਗਿਆ ਤੇ ਐਵੇਂ ਝੁੱਕ ਕੇ ਪੈਨ ਨਹੀਂ ਚੁੱਕਣਾ।
ਠੀਕ ਹੈ।
ਤੁਸੀਂ ਸਿੱਧਾ ਐਵੇਂ ਬਹਿਣਾ ਹੈ ਤੇ ਫਿਰ ਪੈਨ ਚੁੱਕਣਾ ਹੈ।
ਠੀਕ ਹੈ।
ਇਹ ਪਰਹੇਜ ਹੈ। ਐਕਸਰਸਾਈਜ਼ ਜ਼ਰੂਰ ਕਰਨੀ ਹੈ ਪਿੱਛੇ ਮੁੜਨ ਵਾਲੀ, ਜਿਹੜੀ ਮੈਂ ਤੁਹਾਨੂੰ ਕਹਿ ਰਿਹਾ। ਸਰਵਾਈਕਲ ਦੀ ਐਕਸਰਸਾਈਜ਼ ਸਾਰਿਆਂ ਨੂੰ ਪਤਾ ਹੈ, ਅੱਗੇ ਹੱਥ ਇੱਧਰ, ਇਹ ਦੋਵੇਂ ਹੱਥ ਅੱਗੇ ਰੱਖੇ।
ਕਿਵੇਂ ਜੀ? ਠੀਕ ਹੈ ਜੀ।
ਸਿਰ ਨਾਲ ਅੱਗੇ ਜ਼ੋਰ ਮਾਰਿਆ, ਹੱਥਾਂ ਨਾਲ ਪਿੱਛੇ ਜ਼ੋਰ ਮਾਰਿਆ। ਜਿਵੇਂ ਬਾਈ ਬਾਦੀ ਵਾਲੀ ਚੀਜ਼ਾਂ ਛੱਡਣੀਆਂ।
ਠੀਕ ਹੈ।
ਰਾਜਮਾ ਛੱਡ ਦਿਓ, ਕਾਲੇ ਛੋਲੇ ਛੱਡ ਦਿਓ, ਸਫੇਦ ਚਣੇ ਛੱਡ ਦਿਓ, ਲੱਸੀ ਛੱਡ ਦਿਓ, ਦੁੱਧ ਛੱਡ ਦਿਓ, ਦਹੀਂ ਛੱਡ ਦਿਓ, ਉੜਦ ਦੀ ਦਾਲ ਛੱਡ ਦਿਓ, ਭਿੰਡੀ ਛੱਡ ਦਿਓ, ਬੈਂਗਣ ਛੱਡ ਦਿਓ।
ਠੀਕ ਹੈ। ਠੀਕ ਹੈ।
ਇਹ ਚੀਜ਼ਾਂ ਛੱਡ ਦੇਣੀਆਂ।
ਰਾਤ ਨੂੰ ਤਾਂ ਖਾਧੇ ਜਾ ਸਕਦੇ ਨੇ, ਰਾਤ ਨੂੰ ਨਹੀਂ ਖਾਣੇ?
ਇਹ ਤੇ ਤਿਆਗ ਪੱਤਰ ਹੈ ਜੀ ਇਹਨਾਂ ਨੂੰ। ਇਹਨਾਂ ਨੂੰ ਤੇ ਦੀਵਾਰ ਦੇ ਉੱਤੇ ਟੰਗ ਕੇ ਇਹਨਾਂ ਨੂੰ ਹਾਰ ਪਾ ਦਿਓ ਬਈ ਨਾ ਤੇ ਤੁਸੀਂ ਦੁੱਧ ਪੀਣਾ, ਨਾ ਤੁਸੀਂ ਲੱਸੀ ਪੀਣੀ, ਨਾ ਤੁਸੀਂ ਕੜੀ ਖਾਣੀ।
ਠੀਕ ਹੈ।
ਬੈਂਗਣ ਭਿੰਡੀ ਨਹੀਂ ਖਾਣੀ, ਸਫੇਦ ਕਾਲੇ ਚਣੇ ਨਹੀਂ ਖਾਣੇ, ਨਾਲੇ ਹੀ ਇਹ ਆਪਣਾ ਰਾਜਮਾ ਨਹੀਂ ਖਾਣੇ, ਉੜਦ ਦੀ ਦਾਲ ਨਹੀਂ ਖਾਣੀ। ਇਹ ਪਰਹੇਜ ਹੈ।
ਠੀਕ ਹੈ।
ਖੱਟੀ ਤਲੀ ਚੀਜ਼ਾਂ ਆਪਣੇ ਪਰਿਵਾਰਾਂ 'ਚ ਵੈਸੇ ਹੀ ਘੱਟ ਹੋ ਗਈਆਂ ਹੁਣ।
ਠੀਕ ਹੈ।
ਉਹਨਾਂ ਨੂੰ ਪਤਾ ਲੱਗ ਗਿਆ ਵੀ ਦਿਲ ਦੀ ਬਿਮਾਰੀ ਹੋਰ ਹੁੰਦਾ, ਉਹ ਘੱਟ ਕਰ ਚੁੱਕੇ ਆ। ਇਹ ਪਰਹੇਜ ਕਰਦੇ ਹੀ ਐਕਸਰਸਾਈਜ਼ ਕਰਨ ਲੱਗ ਜਾਓ, 50 ਪੈਸੇ ਠੀਕ ਹੋ ਜਾਓਗੇ। ਜੇ ਤੁਸੀਂ ਨਾਲੇ ਸ਼ੈਟਿਕਾ ਗੋ ਲੈ ਲਈ, ਸਪਾਈਨ ਓਜਸ ਲੈ ਲਈ, ਫਿਰ ਤੇ ਬੱਲੇ ਹੀ ਬੱਲੇ ਹੈ ਜੀ।
ਜੀ ਜੀ
100% ਰਿਲੀਫ ਮਿਲਦਾ ਹੈ ਜੀ, ਨਾਲ ਦੀ ਨਾਲ ਰਿਲੀਫ ਮਿਲਦਾ ਹੈ। ਦੋਵੇਂ ਹੱਥ ਪਿੱਛੇ ਰੱਖ ਕੇ ਅੱਗੇ।
ਕਈਆਂ ਨੂੰ ਭੱਬੂ ਤਾਰੇ ਵੀ ਦਿਖਣ ਲੱਗ ਜਾਂਦੇ ਨੇ।
ਨਾ ਜੀ ਨਾ, ਉਹ ਸਭ ਦੂਰ ਹੋ ਜਾਣੇ। ਇੱਕ ਐਕਸਰਸਾਈਜ਼, ਹੱਥ ਪਿੱਛੇ ਰੱਖ ਕੇ ਅੱਗੇ, ਅੱਗੇ ਰੱਖ ਕੇ ਪਿੱਛੇ, ਫਿਰ ਇੱਧਰ ਰੱਖ ਕੇ ਇਸ ਪਾਸੇ, ਇੱਧਰ ਰੱਖ ਕੇ ਇਸ ਪਾਸੇ।
ਠੀਕ ਹੈ।
ਇਹ 5 ਮਿੰਟ ਸਵੇਰੇ ਕਰਨੀ ਹੈ, 5 ਮਿੰਟ ਸ਼ਾਮ ਨੂੰ ਕਰਨੀ ਹੈ। ਨਾਲੇ ਤੁਸੀਂ ਦਵਾਈ ਖਾਣੀ ਹੈ ਆਯੁਰਵੈਦਿਕ। ਕਿਆ ਹੀ ਬਾਤ ਹੈ।